I will defeat her not as Maharani Preneet, defeat her as a BJP candidate. Get a chance in spite of my limitations, health limitations, family limitations and age limitations. मैं कहता हूँ ये जंग है जो लड़ूंगा और लड़ी जाएगी।
ਅੱਜ Congress ਦੇ ਵਿੱਚ ਸ਼ਾਮਿਲ ਹੋਏ ਡਾਕਟਰ ਧਰਮਵੀਰ ਨੂੰ Congress Patiala ਤੋਂ ਚੋਣ ਪਿੜ 'ਚ ਉਤਾਰ ਸਕਦੀ ਹੈ ਤੇ ਇੱਕ ਵਾਰ ਮੁੜ ਤੋਂ ਉਹਨਾਂ ਦੇ ਸਾਹਮਣੇ ਪੁਰਾਣੇ ਚਿਹਰੇ ਹੀ ਹੋਣਗੇ, ਪਰ ਇਹਨਾਂ ਪੁਰਾਣੇ ਚਿਹਰਿਆਂ ਨੇ ਪਾਰਟੀਆਂ ਨਵੀਆਂ ਲੈ ਲਈਆਂ ਨੇ। ਜ਼ਰਾ ਸੁਣੋ, ਇੱਕ ਵਾਰ ਮੁੜ ਤੋਂ Preneet Kaur ਨੂੰ ਕਿਉਂ ਹਰਾਉਣਾ ਚਾਹੁੰਦੇ ਨੇ Dharamvir Gandhi, ਕੀ ਹੈ ਖਾਸ ਵਜ੍ਹਾ?
देखिए, अगर Congress ये समझती है कि मेरे को महारानी Preneet Kaur जो कैप्टन साहब के वाइफ हैं और जहाँ जिनसे पहले मेरा मुकाबला हुआ था कि I am the right kind of person to contest her and defeat her, not because she is Maharani and I have done it already, because she is in BJP, she is with the politics which is anti people, anti country, anti democracy, anti which I don't like. I will defeat her not as Maharani Preneet, defeat her as a BJP candidate. That's all.
आप तैयार हैं लड़ाई के लिए? आप तैयार हैं?
Yes, if I get a chance in spite of my limitations, health limitations, family limitations and age limitations, मैं कहता हूँ ये जंग है जो लड़ूंगा और लड़ी जाएगी।
ਲੋਕ ਸਭਾ ਚੋਣਾਂ 2024, ਇਹ ਮੁਕਾਬਲਾ ਬੇਹੱਦ ਦਿਲਚਸਪ ਤੇ ਅਹਿਮ ਹੋਣ ਵਾਲਾ ਹੈ, ਕਿਉਂਕਿ ਇਸ ਵਾਰ ਦਲ ਬਦਲ ਬਹੁਤ ਹੋਇਆ ਹੈ। Patiala ਤੋਂ ਆਮ ਆਦਮੀ ਪਾਰਟੀ ਨੇ ਮੈਦਾਨ 'ਚ ਉਤਾਰੇ ਨੇ Balbir singh, ਜੋ ਕੈਬਨਿਟ ਮੰਤਰੀ ਨੇ, ਪੰਜਾਬ ਦੇ ਸਿਹਤ ਮੰਤਰੀ ਦੀ ਭੂਮਿਕਾ ਨਿਭਾ ਰਹੇ ਨੇ, ਤੇ ਬੀਜੇਪੀ ਵੱਲੋਂ ਨੇ Preneet Kaur ਅਤੇ ਅੱਜ ਹੀ Congress ਵਿੱਚ ਸ਼ਾਮਿਲ ਹੋਏ ਡਾਕਟਰ Dharamvir Gandhi Patiala ਤੋਂ Congress ਦੇ ਸੰਭਾਵੀ ਉਮੀਦਵਾਰ ਨੇ, ਤਾਂ ਉਧਰ ਸ਼੍ਰੋਮਣੀ ਅਕਾਲੀ ਦਲ ਦਾ ਸੰਭਾਵੀ ਚਿਹਰਾ ਸੁਰਜੀਤ ਸਿੰਘ ਰਖੜਾ ਨੇ। ਬੀਜੇਪੀ ਨੇ Patiala ਤੋਂ 3 ਦਹਾਕੇ ਬਾਅਦ ਆਪਣਾ ਉਮੀਦਵਾਰ ਚੋਣ ਪਿੜ ਦੇ ਵਿੱਚ ਉਤਾਰਿਆ, ਕਿਉਂਕਿ ਪਹਿਲਾਂ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੁੰਦਾ ਸੀ ਤੇ Patiala ਸੀਟ ਅਕਾਲੀਆਂ ਦੇ ਹਿੱਸੇ ਆਉਂਦੀ ਸੀ, ਪਰ ਇਸ ਵਾਰ ਚੋਣ ਪਿੜ ਦੇ ਵਿੱਚ Preneet Kaur ਬੀਜੇਪੀ ਦੇ ਉਮੀਦਵਾਰ ਬਣ ਉਤਰੇ ਨੇ। ਇਸ ਤੋਂ ਪਹਿਲਾਂ ਬੀਜੇਪੀ ਨੇ ਇੱਥੇ ਸਿੱਧੇ ਤੌਰ ਤੇ ਆਪਣਾ ਉਮੀਦਵਾਰ 1992 ਚ ਉਤਾਰਿਆ ਸੀ। Preneet Kaur ਅਜਿਹੇ ਉਮੀਦਵਾਰ ਨੇ ਜੋ Patiala ਦੇ ਸਭ ਤੋਂ ਵੱਧ 4 ਵਾਰ ਐਮਪੀ ਰਹੇ ਨੇ। ਸ਼ਾਹੀ ਪਰਿਵਾਰ ਨਾਲ ਸੰਬੰਧਿਤ ਹੋਣ ਦੇ ਬਾਵਜੂਦ Preneet Kaur ਨੇ ਸਿੱਧੇ ਤੌਰ ਤੇ ਸਿਆਸਤ ਦੇ ਵਿੱਚ ਪੈਰ 1999 ਚ ਰੱਖਿਆ। ਉਸ ਵੇਲੇ ਉਹਨਾਂ ਨੇ ਅਕਾਲੀ ਬੀਜੇਪੀ ਉਮੀਦਵਾਰ ਸੁਰਜੀਤ ਸਿੰਘ ਰਖੜਾ ਨੂੰ 78,000 ਵੋਟਾਂ ਦੇ ਨਾਲ ਹਰਾਇਆ। ਫਿਰ ਸਾਲ 2004 ਦੇ ਵਿੱਚ Preneet Kaur ਨੇ ਕੈਪਟਨ ਕਮਲਜੀਤ ਸਿੰਘ ਨੂੰ 23,000 ਵੋਟਾਂ ਨਾਲ ਹਰਾਇਆ। ਫਿਰ ਆਇਆ ਸਾਲ 2009, ਜਦੋਂ ਉਹਨਾਂ ਨੇ ਪ੍ਰੇਮ ਸਿੰਘ ਚੰਦੂਮਾਜਰਾ ਨੂੰ 97,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਹਰਾਇਆ ਅਤੇ ਫਿਰ ਆਇਆ ਸਾਲ 2014, ਜਦੋਂ ਆਮ ਆਦਮੀ ਪਾਰਟੀ ਦੀ ਅਜਿਹੀ ਹਵਾ ਚੱਲੀ ਕਿ Preneet Kaur ਡਾਕਟਰ Dharamvir Gandhi ਕੋਲੋਂ ਹਾਰ ਗਏ। 20,000 ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਇਹ ਮਾਤ ਮਿਲੀ ਸੀ। ਹਾਲਾਂਕਿ 2019 ਦੇ ਵਿੱਚ ਇੱਕ ਵਾਰ ਮੁੜ ਤੋਂ Preneet Kaur ਨੇ ਜਿੱਤ ਦਰਜ ਕੀਤੀ ਤੇ ਹੁਣ Dharamvir Gandhi ਚਾਹੁੰਦੇ ਨੇ ਕਿ ਉਹ ਇੱਕ ਵਾਰ ਮੁੜ ਤੋਂ Preneet Kaur ਨੂੰ ਹਰਾਉਣ।